ਡਾਕਟਰ ਪੁਸ਼ਪ ਚੈਤਨਿਆ ਨੇ ਕੀਤਾ ਦੁਸ਼ਹਿਰਾ ਕਮੇਟੀ ਦਾ ਸਵਾਗਤ। ਸ਼੍ਰੀ ਕੁੰਦਨ ਲਾਲ ਦੁਸ਼ਹਿਰਾ ਕਮੇਟੀ, ਜੋ ਲੋਹੀਆਂ ਵਿੱਚ ਦੁਸ਼ਹਿਰੇ ਦਾ ਮੇਲਾ ਲਗਵਾਉਣ ਵਜੋਂ ਜਾਣੀ ਜਾਂਦੀ ਹੈ, ਨੇ ਫੈਸਲਾ ਕੀਤਾ ਹੈ ਕਿ ਉਹ ਲੋਹੀਆਂ 'ਚ ਹੋਣ ਵਾਲੇ ਸਾਰੇ ਧਾਰਮਿਕ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਸ਼ਿਰਕਤ ਕਰੇਗੀ। ਇਸ ਦ੍ਰਿਸ਼ ਵਿੱਚ ਤੁਸੀਂ ਡਾਕਟਰ ਨਿਰਮਲ ਨੌਧੀ ਨੂੰ ਲਕਸ਼ਮਣ ਦੇ ਰੂਪ ਵਿੱਚ ਸੰਵਾਦ ਰਚਾ ਰਹੇ ਦੇਖ ਰਹੇ ਹੋ। ਦੱਸਦੇ ਜਾਈਏ ਕਿ ਪੱਚੀ ਫਰਵਰੀ ਨੂੰ ਲੋਹੀਆਂ 'ਚ ਨਵਾਂ ਸ਼ਿਵ ਮੰਦਿਰ ਦੇ ਗੱਦੀ ਨਸ਼ੀਨ ਮਹੰਤ ਸਵਾਮੀ ਡਾਕਟਰ ਪੁਸ਼ਪ ਚੈਤਨਿਆ ਦੀ ਅਗਵਾਈ ਹੇਠ ਸਤਾਈਵੀਂ ਸ਼ਿਵਰਾਤਰੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਸਮਾਗਮ ਉੱਨੀ ਫਰਵਰੀ ਤੋਂ ਪ੍ਰਭਾਤ ਫੇਰੀਆਂ ਨਾਲ ਆਰੰਭ ਹੋ ਜਾਣਗੇ ਤੇ ਲਗਭਗ ਇੱਕ ਹਫ਼ਤਾ ਚੱਲਣਗੇ। ਇਸ ਲਈ ਦੁਸ਼ਹਿਰਾ ਕਮੇਟੀ ਨੇ ਇਹ ਫੈਸਲਾ ਕੀਤਾ ਹੈ ਕਿ ਡਾਕਟਰ ਪੁਸ਼ਪ ਚੈਤਨਿਆ ਜੀ ਦੀ ਅਗਵਾਈ 'ਚ ਇਸ ਸ਼ੋਭਾ ਯਾਤਰਾ ਦੇ ਸਮਾਗਮਾਂ ਨੂੰ ਸੁਚਾਰੂ ਰੂਪ ਵਿੱਚ ਨੇਪਰੇ ਚਾੜ੍ਹਨ ਹਿੱਤ ਉਹ ਸਾਰੀਆਂ ਡਿਊਟੀਆਂ ਬਗਲਾਮੁਖੀ ਸੇਵਾ ਦਲ ਦੇ ਸਹਿਯੋਗ ਨਾਲ, ਯਾਨੀ ਮੋਢੇ ਨਾਲ ਮੋਢਾ ਜੋੜ ਕੇ ਨਿਭਾਉਣ ਲਈ ਸਦਾ ਤਤਪਰ ਰਹਿਣਗੇ। ਯਾਦ ਰਹੇ, ਬਗਲਾਮੁਖੀ ਸੇਵਾ ਦਲ ਦੀ ਟੀਮ ਅੱਜਕੱਲ੍ਹ ਡਾਕਟਰ ਵਿਸ਼ਾਲ ਗੁਪਤਾ ਦੀ ਅਗਵਾਈ 'ਚ ਘਰ ਘਰ ਜਾ ਕੇ ਸ਼ਿਵਰਾਤਰੀ ਸਮਾਰੋਹ ਦਾ ਸੁਨੇਹਾ ਦੇ ਰਹੀ ਹੈ। ਇਸ ਸੰਬੰਧੀ ਸਵਾਮੀ ਜੀ ਦਾ ਆਸ਼ੀਰਵਾਦ ਲੈਣ ਤੋਂ ਪਹਿਲਾਂ ਦੁਸ਼ਹਿਰਾ ਕਮੇਟੀ ਦੇ ਆਗੂਆਂ ਨੇ ਡਾਕਟਰ ਅਨਿਲ ਕੌਸ਼ਲ ਦੀ ਕਲੀਨਿਕ ਵਿਖੇ ਇੱਕ ਭਰਵੀਂ ਮੀਟਿੰਗ ਕੀਤੀ, ਜਿਸ ਵਿੱਚ ਹੋਰਾਂ ਤੋਂ ਬਿਨਾਂ ਵਿਸ਼ਾਲ ਸ਼ਰਮਾ ਸਨੀ, ਪੱਤਰਕਾਰ ਸੁਭਾਸ਼ ਸੱਦੀ, ਡਾਕਟਰ ਨਿਰਮਲ ਨੌਧੀ, ਡਾਕਟਰ ਅਨਿਲ ਕੌਸ਼ਲ, ਟਿੰਕੂ ਸ਼ਰਮਾ ਤੇ ਸੂਰਜ ਦੀ ਕਾਮੇਡੀ ਜੋੜੀ, ਨਵੀਨ ਕੁਮਾਰ ਡੀਜੇ ਵਾਲਾ, ਕਾਲਾ ਰੈਡੀਮੇਡ ਵਾਲਾ, ਅੰਕੁਸ਼ ਖੇੜਾ, ਅਮਿਤ ਟੈਲੀਕਾਮ ਵਾਲੇ ਅਤੇ ਡਾਕਟਰ ਚਰਨਜੀਤ ਲੋਹੀਆਂ ਸ਼ਾਮਿਲ ਸੀ। ਖਾਸ ਗੱਲ ਇਹ ਸੀ ਕਿ ਇਹਨਾਂ ਨੌਜਵਾਨਾਂ ਦੀ ਪ੍ਰੇਰਨਾ ਇਹਨਾਂ ਨੌਜਵਾਨਾਂ ਨੂੰ ਪ੍ਰੇਰਨਾ ਦੇਣ ਲਈ ਸ਼ਿਵਰਾਤਰੀ ਸ਼ੋਭਾ ਯਾਤਰਾ ਕਮੇਟੀ ਦੇ ਮੈਂਬਰਾਂ ਤੇ ਬਾਬਾ ਬੋਹੜ ਸਰਬਸ਼੍ਰੀ ਕੁਲਵੰਤ ਰਾਏ ਸ਼ਰਮਾ, ਸੁਰਿੰਦਰ ਕੁਮਾਰ ਗੁਪਤਾ ਅਤੇ ਪਵਨ ਖੇੜਾ ਵੀ ਉਪਸਥਿਤ ਰਹੇ। ਇਸ ਮੌਕੇ ਤੇ ਸਰਪੰਚ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਜਨਰਲ ਕੌਂਸਲ ਦੇ ਮੈਂਬਰ ਜਸਬੀਰ ਸਿੰਘ ਨੇ ਵੀ ਆਪਣੇ ਕੀਮਤੀ ਸੁਝਾਅ ਰੱਖੇ ਜਾਂ ਪੇਸ਼ ਕੀਤੇ। ਅੱਜ ਦੇ ਇਕੱਠ ਤੋਂ ਅਤੇ ਇਹਨਾਂ ਨੌਜਵਾਨਾਂ ਦੇ ਜੋਸ਼ ਤੋਂ ਪਤਾ ਲੱਗ ਰਿਹਾ ਸੀ ਕਿ ਸ਼ਿਵਰਾਤਰੀ ਸ਼ੋਭਾ ਯਾਤਰਾ ਸ਼ੋਭਾ ਯਾਤਰਾ ਕਮੇਟੀ ਦੇ ਸੀਨੀਅਰ ਮੈਂਬਰ ਸਾਹਿਬਾਨ ਡਾਕਟਰ ਪੁਸ਼ਪ ਚੈਤਨਿਆ ਦੀ ਹਾਜ਼ਰੀ ਵਿੱਚ ਜਿਹੜੀ ਮਸ਼ਾਲ ਦੁਸ਼ਹਿਰਾ ਕਮੇਟੀ ਦੇ ਮੈਂਬਰਾਂ ਨੂੰ ਫੜਾ ਰਹੇ ਹਨ, ਉਹ ਇਸ ਨੂੰ ਸਦਾ ਜਗਦੀ ਰੱਖਣਗੇ। ਆਓ ਸੁਣਦੇ ਹਾਂ ਸਵਾਮੀ ਜੀ ਦੇ ਮੁਖਾਰ ਬਿੰਦ ਚੋਂ ਉਚਾਰੇ ਗਏ ਦੋ ਸ਼ਬਦ।
बड़ी खुशी की बात है, महाशिवरात्रि महोत्सव मनाते सत्ताईसवां शिवरात्रि मनाने जा रहे हैं बड़े धूमधाम के साथ, सब नगर निवासियों के सहयोग से। ये सत्ताईस वर्ष हमारे कोई विघ्न और बाधा, बिना क्लेश, बिना झगड़ा, बिना किसी भी अवरोधक तत्वों ने कोई रोकने की कोशिश भी नहीं की तो नहीं ही रोका जा सकता है। ये भोलेनाथ का काम है, किसी का पार्टिकुलर घर का काम नहीं है। इसलिए सब संगत को जी आया नु। नया शिव मंदिर में आने के लिए हम ज़्यादा से ज़्यादा धन्यवाद करते हैं।
ਤੇ ਆਓ ਹੁਣ ਉਹਨਾਂ ਨੂੰ ਸੁਣੀਏ ਜਿਨ੍ਹਾਂ ਨੇ ਸੁਲਤਾਨਪੁਰ ਲੋਧੀ ਤੋਂ ਆ ਕੇ ਲੋਹੀਆਂ ਨੂੰ ਆਪਣੀ ਕਰਮ ਭੂਮੀ ਬਣਾਉਣ ਤੋਂ ਬਾਅਦ ਇਸ ਸ਼ਿਵਰਾਤਰੀ ਸ਼ੋਭਾ ਯਾਤਰਾ ਦਾ ਮੁੱਢ ਬੰਨ੍ਹਿਆ ਤੇ ਜੋ ਸਦਾ ਇਸ ਕਾਰਜ ਦੀ ਪ੍ਰੇਰਣਾ ਦਾ ਸਿਹਰਾ ਡਾਕਟਰ ਪੁਸ਼ਪ ਚੈਤਨਿਆ ਜੀ ਦੇ ਸਿਰ ਹੀ ਬੰਨ੍ਹਦੇ ਹਨ। ਮੇਰੀ ਮੁਰਾਦ ਹੈ ਲੋਹੀਆਂ ਦੇ ਵਪਾਰ ਮੰਡਲ ਦੇ ਸਰਪ੍ਰਸਤ ਕੁਲਵੰਤ ਰਾਏ ਸ਼ਰਮਾ ਜੀ ਤੋਂ।
ਡਾਕਟਰ ਪੁਸ਼ਪ ਚੈਤਨਿਆ ਮਹਾਰਾਜ ਕੀ ਮੈਂ ਅੱਜ ਦੁਸ਼ਹਿਰਾ ਕਮੇਟੀ, ਸ਼੍ਰੀ ਕੁੰਦਨ ਲਾਲ ਦੁਸ਼ਹਿਰਾ ਕਮੇਟੀ, ਜਿਹੜੀ ਲੋਹੀਆਂ ਦੇ ਵਿੱਚ ਰਾਮਲੀਲਾ ਵੀ ਪਹਿਲਾਂ ਕਰਦੀ ਆ ਰਹੀ, ਹੁਣ ਦੁਸ਼ਹਿਰਾ ਕਰਦੀ ਹੈ, ਤਾਂ ਇਹਨਾਂ ਨੇ ਆਸ਼ਵਾਸਨ ਦਵਾਇਆ ਮਹਾਰਾਜ ਦੇ ਚਰਨਾਂ 'ਚ ਕਿ ਮਹਾਰਾਜ ਜੀ, ਸ਼ੋਭਾ ਯਾਤਰਾ ਤੁਸੀਂ ਛੱਬੀ ਸਾਲ ਪਹਿਲਾਂ ਚਾਲੂ ਕੀਤੀ ਹੈ ਕਿ ਸਤਾਈਵੀਂ ਆ, ਤੇ ਬੜੇ ਵਧੀਆ ਤਰੀਕੇ ਨਾਲ ਕਰਦੇ ਆ ਰਹੇ, ਸਾਨੂੰ ਵੀ ਸੇਵਾ ਦਾ ਮੌਕਾ ਦਿਓ।
ਜੈ।
ਇਹ ਸੇਵਾ ਦਾ ਮੌਕਾ ਲੈਣਾ ਹੈ ਵੀ ਮਹਾਰਾਜ ਸਾਡੀ ਡਿਊਟੀ ਜਿੱਥੇ ਲਾਓਗੇ ਅਸੀਂ ਸੇਵਾ ਨਿਭਾਵਾਂਗੇ। ਤਾਂ ਨਾਲੇ ਮੈਂ ਇੱਕ ਹੋਰ ਜਾਣਕਾਰੀ ਨਗਰ ਨਿਵਾਸੀ ਨੂੰ ਜ਼ਰੂਰ ਦੇਵਾਂਗਾ ਕਿ ਚਾਹੇ ਬਗਲਾ ਮੁਖੀ ਸੇਵਾ ਦਲ ਆ, ਉਹ ਵੀ ਮਹਾਰਾਜ ਦਾ, ਸ਼ਿਵਰਾਤਰੀ ਸ਼ੋਭਾ ਯਾਤਰਾ ਉਹ ਵੀ ਮਹਾਰਾਜ ਦੀ ਬਣੀ ਹੋਈ ਆ, ਕੋਈ ਦੋ ਨਹੀਂ, ਕੋਈ ਵੱਖਰੀ ਨਹੀਂ। ਤੇ ਜੇ ਲੜਕੇ ਅਸੀਂ, ਸਾਨੂੰ ਮਹਾਰਾਜ ਨੇ ਕਿਹਾ, ਡਿਊਟੀ ਲਾਈ ਹੈ ਵੀ ਭਾਈ ਤੁਸੀਂ ਹੁਣ ਬੁੱਢੇ ਹੋ ਗਏ ਆ, ਤੁਸੀਂ ਆਰਾਮ ਨਾਲ ਪਿੱਛੇ ਬੱਚਿਆਂ ਦੇ ਮਿਹਰ ਭਰੇ ਹੱਥ ਰੱਖੋ ਤੇ ਕੰਮ ਇਹ ਕਰਨਗੇ। ਤੇ ਚਲੋ ਅਸੀਂ ਜੋ ਮਹਾਰਾਜ ਨੇ ਕਿਹਾ ਅਸੀਂ ਉਹਦੇ ਮੁਤਾਬਕ ਹੀ ਬਾਹਰ ਇੱਕ ਇੰਚ ਵੀ ਨਹੀਂ ਜਾ ਸਕਦੇ, ਪਰ ਜਿਹੜੇ ਬੱਚੇ ਤੁਹਾਡੇ ਕੋਲ ਆ ਰਹੇ ਬਾਜ਼ਾਰ ਦੇ ਵਿੱਚ ਕੋਈ ਸੇਵਾ ਲੈਣ ਆ ਰਹੇ ਆ, ਤੇ ਉਹਨਾਂ ਨੂੰ ਦਿਲ ਖੋਲ੍ਹ ਕੇ ਸੇਵਾ ਦਿਓ। ਉਹ ਉਹ ਨਹੀਂ ਆ ਰਹੇ, ਅਸੀਂ ਆ ਰਹੇ, ਅਸੀਂ ਨਹੀਂ ਆ ਰਹੇ, ਮਹਾਰਾਜ ਆ ਰਹੇ। ਤੇ ਸਾਰੀ ਇੱਕ ਚੀਜ਼ ਆ, ਕੋਈ ਦੋ ਨਹੀਂ ਗੇ। ਇੱਕ ਮੰਦਰ ਵਾ, ਇੱਕ ਹੀ ਸਾਡੇ ਮਹਾਰਾਜ ਜੀ ਆ, ਭੋਲੇਨਾਥ ਵੀ ਇੱਕ ਵਾ, ਸਾਰਿਆਂ ਦੇ ਸਾਂਝੇ ਆ, ਹੈ ਨਾ। ਤੇ ਪ੍ਰੋਗਰਾਮ ਇਸ ਤਰ੍ਹਾਂ ਵਾ ਵੀ ਅਸੀਂ ਉੱਨੀ, ਵੀਹ, ਇੱਕੀ, ਬਾਈ, ਤੇਈ ਨੂੰ ਨਵਾਂ ਸ਼ਿਵ ਮੰਦਰ ਤੋਂ ਪ੍ਰਭਾਤ ਫੇਰੀਆਂ ਸਵੇਰੇ ਪੰਜ ਵਜੇ ਆਰੰਭ ਕਰਨ ਜਾ ਰਹੇ ਹਾਂ। ਤਾਂ ਉਸ ਤੋਂ ਬਾਅਦ ਜਿਹੜੀ ਤੇਈ ਤਰੀਕ ਨੂੰ ਸ਼ਾਮ ਨੂੰ ਜਾਗੋ ਦਾ ਪ੍ਰੋਗਰਾਮ ਆ, ਉਹ ਨਵੇਂ ਸ਼ਿਵ ਮੰਦਰ ਤੋਂ ਠੀਕ ਸ਼ਾਮ ਨੂੰ ਪੰਜ ਸਾਢੇ ਪੰਜ ਵਜੇ ਨਿਕਲੂਗੀ, ਜਿਹੜੀ ਮੰਡੀ ਜਾ ਕੇ ਰੰਗਾ ਰੰਗ ਪ੍ਰੋਗਰਾਮ ਭੋਲੇਨਾਥ ਦਾ ਨ੍ਰਿਤ ਵਗੈਰਾ ਤੁਹਾਨੂੰ ਦਿਖਾਇਆ ਜਾਊਗਾ। ਬੜਾ ਵਧੀਆ ਪ੍ਰੋਗਰਾਮ ਹੋਊਗਾ ਜਿਹੜਾ ਦੇਖਣ ਯੋਗ ਹੋਊਗਾ। ਤੇ ਨਾਲ ਹੀ ਉਸ ਤੋਂ ਉਪਰੰਤ ਲੰਗਰ ਲਗਾਇਆ ਜਾਊਗਾ। ਚੌਵੀ ਤਰੀਕ ਨੂੰ ਮੰਦਰ ਦੇ ਵਿੱਚ ਕੀਰਤਨ ਹੋਊਗਾ, ਜਿੱਦਾਂ ਅੱਗੇ ਆਪਣਾ ਹਰ ਸਾਲ ਕਰਦੇ ਹਾਂ। ਤੇ ਪੱਚੀ ਤਰੀਕ ਦੀ ਸ਼ੋਭਾ ਯਾਤਰਾ ਠੀਕ ਬਾਰਾਂ ਵਜੇ ਜਿਹੜੀ ਇੱਥੋਂ ਆਰੰਭ ਹੋਣੀ ਆ, ਹਰ ਸਾਲ ਹੁੰਦੀ ਆਈ ਹੈ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਇਹ ਕਿ ਸਤਾਈਵੀਂ ਸ਼ੋਭਾ ਯਾਤਰਾ ਵਾ, ਇਹਦੇ ਵਿੱਚ ਵੀ ਸਾਰੇ ਨਗਰ ਨੂੰ ਬੇਨਤੀ ਹੱਥ ਜੋੜ ਕੇ ਇਹਦੇ ਵਿੱਚ ਪਹੁੰਚੋ ਤੇ ਰੌਣਕ ਨੂੰ ਵਧਾਓ। ਤਾਂ ਛੱਬੀ ਤਰੀਕ ਨੂੰ ਸਵੇਰੇ ਜਿਹੜੀ ਝੰਡੇ ਦੀ ਪੂਜਾ ਹੁੰਦੀ ਧਵਜੇ ਧਵਜਾ ਦੀ, ਤਾਂ ਉਹ ਹੋਏਗੀ। ਸਾਰਾ ਦਿਨ ਭੋਲੇਨਾਥ ਦਾ ਮਤਲਬ ਪ੍ਰਸ਼ਾਦ ਵਰਤਾਇਆ ਜਾਊਗਾ, ਕੀਰਤਨ ਹੋਊਗਾ, ਪੂਜਾ ਹੋਣਗੀਆਂ ਤੇ ਰਾਤ ਨੂੰ ਅੱਠ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ ਚਾਰ ਪੂਜਾ ਉਹ ਮਹਾਰਾਜ ਦੀ ਕਿਰਪਾ ਨਾਲ ਹੁੰਦੀਆਂ, ਇਹ ਖੁਦ ਆਪ ਕਰਾਉਂਦੇ ਆ ਤੇ ਪ੍ਰਵਚਨ ਵੀ ਕਰਦੇ ਆ। ਤਾਂ ਸਤਾਈ ਤਰੀਕ ਨੂੰ ਸਵੇਰੇ ਹਵਨ ਜਿਹੜਾ ਹਰ ਸਾਲ ਹੁੰਦਾ ਉਹ ਹਵਨ ਹੋਊਗਾ। ਫਿਰ ਉਸ ਤੋਂ ਬਾਅਦ ਡਾਕਟਰ ਪੁਸ਼ਪ ਚੈਤਨਿਆ ਜੀ ਮਹਾਰਾਜ ਜੀ ਪੁਸ਼ਪ ਚੈਤਨਿਆ ਮਹਾਰਾਜ ਜੀ ਪ੍ਰਵਚਨ ਕਰਨਗੇ ਤੇ ਸਾਢੇ ਬਾਰਾਂ ਵਜੇ ਅਸੀਂ ਜਿਹੜਾ ਉਹ ਭੋਲੇਨਾਥ ਦੀ ਕਿਰਪਾ ਦੇ ਨਾਲ ਲੰਗਰ ਜਿਹੜਾ ਅਸੀਂ ਹਰ ਸਾਲ ਲੱਗਦਾ ਉਹ ਅਟੁੱਟ ਭੰਡਾਰਾ ਵਰਤਾਇਆ ਜਾਊਗਾ। ਇਹਨਾਂ ਦੀ ਕਿਰਪਾ ਦੇ ਨਾਲ ਜਿੰਨੇ ਸਮੇਂ ਤੱਕ ਚੱਲਣਾ ਵਾ, ਇੰਨੀਆਂ ਬੇਨਤੀਆਂ ਸਵੀਕਾਰ ਕਰਿਓ ਔਰ ਵੱਧ ਤੋਂ ਵੱਧ ਸ਼ੋਭਾ ਯਾਤਰਾ ਦੇ ਵਿੱਚ ਸੇਵਾ ਵੀ ਪਾਓ ਔਰ ਨਾਲ ਵੀ ਚੱਲੋ, ਸ਼ੋਭਾ ਯਾਤਰਾ ਦੀ ਰੌਣਕ ਵਧਾਓ। ਇਹ ਕੋਈ ਸਾਡੇ ਵੱਲੋਂ ਸੰਦੇਸ਼ ਨਹੀਂ ਗਾ, ਇਹ ਸਾਡੇ ਡਾਕਟਰ ਪੁਸ਼ਪ ਚੈਤਨਿਆ ਮਹਾਰਾਜ ਜਿਹਨਾਂ ਨੇ ਅਲਖ ਜਗਾਈ ਹੈ, ਭੋਲੇਨਾਥ ਦੀ ਡਮਰੂ ਵਜਾਇਆ ਵਾ, ਉਹਨਾਂ ਦੀ ਕਿਰਪਾ ਨਾਲ ਸਭ ਕੁਝ ਹੋ ਰਿਹਾ। ਸੋ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਦੁਬਾਰਾ ਕਿ ਸਾਰੇ ਇਸ ਸਮਾਗਮ ਵਿੱਚ ਪਹੁੰਚੋ ਤੇ ਭੋਲੇ ਸ਼ੰਕਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬੋਲ ਸ਼ੰਕਰ ਭਗਵਾਨ
ਕੀ ਜੈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਮੈਂ ਹਾਂ ਐਸ ਸ਼ਰਮਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।